ਨੁਸਾਰਿਆਂ ਨੂੰ ਪਹਿਲਾਂ ਹੁਣ ਦੱਸੋ ਕੀ ਜਾਣਦੇ ਹੋ ਅੱਛਾ ਸਾਹਿਬ ਜਿਸ ਤਰੀਕੇ ਦਾ ਸਾਰਾ ਕੁਝ ਦੇਖਣ ਨੂੰ ਮਿਲਿਆ ਤੁਸੀਂ ਉਸ ਸੀਨ ਨੂੰ ਕਿਵੇਂ ਦੇਖਦੇ ਹੋ ਅੱਪ ਮੈਂ ਪਹਿਲਾਂ ਹੀ ਮੈਸੇਜ ਦਿੱਤਾ ਕਿ ਪਰਮੇਸ਼ਵਰ ਨੇ ਆਪਣੇ ਵਿਰੋਧੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਾਨਾ ਰਾਜ ਮੈਂ ਮੈਸੇਜ ਦਿੱਤਾ ਕਿ ਇੱਕ ਘਰ ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ ਤੇ ਰੱਬ ਉਹਨੂੰ ਮਾਰੇ ਮਾਰਦਾ ਨੀਗਾ ਰੱਬ ਸਾਨੂੰ ਮੌਕਾ ਦਿੰਦਾ ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ ਤੇ ਅੱਜ ਮੈਂ ਇਹ ਚਾਹਨਾ ਕਿ ਉਹ ਵੀ ਪਰਮੇਸ਼ਰ ਦੀ ਸੱਚਾਈ ਨੂੰ ਸਮਝਣ ਕੋਈ ਵੀ ਹੋਵੇ ਉਹ ਅੱਜ ਨਾਮ ਬਦਲਦੇ ਅੱਜ ਕੋਈ ਆ ਪਰਸੋਂ ਕੋਈ ਹੋਣਾ ਪਹਿਲਾਂ ਕੋਈ ਸੀ ਮਹੀਨੇ ਪਹਿਲਾਂ ਕੋਈ ਸੀ ਸਾਲ ਪਹਿਲਾਂ ਕੋਈ ਸੀ 3 ਸਾਲ ਪਹਿਲਾਂ ਕੋਈ ਸੀ ਪਰ ਮੈਸੇਜ ਸੇਮ ਹੀ ਆ ਕਿਸੇ ਤੁਹਾਨੂੰ ਪਿਆਰ ਕਰਦੇ ਆ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆ ਔਰ ਧਰਮ ਬਦਲ ਨਹੀਂ ਆਏ ਇਸ਼ੂ ਮਸੀਹ ਜੀਵਨ ਬਦਲਣਾ ਇੱਕ ਮਿੰਟ ਇੱਕ ਮਿੰਟ ਇੰਤਜ਼ਾਮ ਲਗਾਏ ਜਾਂਦੇ ਨੇ ਉਹ ਕਹਿੰਦੇ ਕਿ ਸਾਡੇ ਅੱਜ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਗੁਰਪਰਪ ਜਿਹੜੇ ਆ ਬੜੇ ਹੀ ਭਾਜੀਆ ਸਾਲਾ ਉਹ ਤਾਂ ਮੀਨਾ ਬੜੇ ਤੇ ਕਹਿੰਦੇ ਅੱਜ ਇੱਥੇ ਢੋਲ ਡਿਗਾ ਰਹੇ ਦੇਖੋ ਕ੍ਰਿਸਮਸ ਕੋਈ ਮਤ ਰੱਖਿਆ ਨਹੀਂ ਹੈ 25 ਦਸੰਬਰ ਇਹ ਤਾਂ ਸਦੀਆਂ ਤੋਂ ਹਨ ਚੱਲਦਾ ਆ ਰਿਹਾ ਕ੍ਰਿਸਮਸ ਵੀ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਦੇ ਆਂ ਔਰ ਉਹਦੇ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ ਕਿ ਉਹ ਆਇਆ ਵੀ ਕਿਉਂ ਆ ਮਾਫ ਕਰਨ ਲਈ ਆਇਆ ਤੇ ਆਪਾਂ ਮਿਲ ਕੇ ਰਹੀਏ ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਲਈ ਕਿ ਪੰਜਾਬ ਚ ਕਦੀ ਵੀ ਧਾਰਮਿਕ ਦੰਗੇ ਨਹੀਂ ਹੁੰਦੇ ਕਿਉਂਕਿ ਆਪਾਂ ਸਮਝਦਾਰ ਲੋਕਾਂ ਸਾਰੇ ਇੱਥੇ ਪੰਜਾਬ ਦੇ ਜਿਹੜੇ ਵਾਸੀ ਆ ਉਹ ਕਿੰਨੇ ਲੋਕ ਨੇ ਫੋਰਨਸ ਦੇ ਵਿੱਚ ਰਹਿੰਦੇ ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ ਤੇ ਚਰਚ ਵੀ ਕੀ ਕਰ ਰਹੀ ਆ ਜੋ ਚਰਚ ਘਰਾਂ ਨੂੰ ਬਣਾਉਂਦੀ ਆ ਉਹ ਕੱਲੇ ਕ੍ਰਿਸਤਨਾ ਦੇ ਘਰ ਥੋੜੀ ਆ ਤੇ ਚਰਚ ਵਿਤਕਰਾ ਕਰੇ ਜੇ ਅਸੀਂ ਆਪਣੇ ਧਰਮ ਨੂੰ ਫੈਲਾਣਾ ਹੋਵੇ ਫਿਰ ਅਸੀਂ ਦੂਜੇ ਲੋਕਾਂ ਦੀ ਹੈਲਪ ਕਿਉਂ ਕਰਾਂਗੇ ਸਿੱਖਾਂ ਦੀ ਹੈਲਪ ਕਿਉਂ ਕਰਾਂਗੇ ਹਿੰਦੂਆਂ ਦੀ ਹੈਲਪ ਅੱਜ ਇੱਕ ਵੀਡੀਓ ਤੁਹਾਡੀ ਮੇਰਾ 딸 ਦੀ ਬੱਚੀ ਕੁੜੀ ਦੇ ਨਾਲ ਕਿਹੜਾ ਰੇਪ ਹੋਇਆ ਸੀ ਤੁਹਾਡੇ ਵੱਲ ਇੱਕ ਵੀਡੀਓ ਵਾਇਰਲ ਕੀਤੀ ਗਈ ਹੈਗੀ ਜਿਸ ਦੇ ਵਿੱਚ ਬਹੁਤ ਜਨਾਬ ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਯੇਸ਼ੂ ਦੇ ਕੋਲ ਆਜੋ ਤੇ ਤੁਹਾਨੂੰ ਮਾਫੀ ਮਿਲ ਜਾਏਗੀ ਐਵੇਂ ਨਾ ਤੁਸੀਂ ਕ੍ਰਾਈਮਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆਜੋ ਜਾਂ ਤੁਹਾਡਾ ਧਰਮ ਅਪਣਾ ਲਓ ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ ਮੇਰਾ ਕੰਮ ਹੈ ਪਾਪੀ ਨੂੰ ਕਹਿਣਾ ਹੁਣ ਅਸੀਂ ਜੇ ਕਹੀਏ ਕਿ ਬਿਮਾਰ ਹਸਪੀਟਲ ਨਾ ਸਰੇ ਚੰਗੇ ਚੰਗੇ ਲੋਗ ਆਣ ਚਰਚ ਇੱਕ ਸਪਿਰਚੁਅਲ ਹਸਪੀਟਲ ਆ ਜਿੱਥੇ ਬਾਈਬਲ ਚ ਲਿਖਿਆ ਕਿ ਧਰਮੀਆਂ ਨੂੰ ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ ਯਿਸੂ ਮਸੀਹ ਨੇ ਕਿਹਾ ਯਿਸੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ ਜਿਹੜੇ ਗਲਤ ਲੋਗ ਨੇ ਉਹਨਾਂ ਨੂੰ ਮੇਰੀ ਲੋੜ ਆ ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ ਉਹ ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ ਤੇ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਗਾਂ ਨੂੰ ਈਸ਼ੂ ਮਸੀਹ ਬਚਾਨ ਲਈ ਆਏ ਮੈਂ ਕੀ ਸੀ ਮੈਂ ਵੀ ਇੱਕ ਪਾਪੀ ਸੀਗਾ ਮੈਂ ਵੀ ਨਸ਼ੇ ਕਰਦਾ ਸੀ ਮੈਂ ਵੀ ਗਲਤ ਕੰਮ ਕਰਦਾ ਸੀ ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ ਜੇ ਮੈਨੂੰ ਵੀ ਇੱਦੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ ਮੈਂ ਇਹ ਵੀ ਗੱਲ ਕਹੀ ਹੈ ਕਿ ਇਹਦਾ ਮਤਲਬ ਇਹ ਮੈਂ ਇਹ ਵੀ ਕਿਹਾ ਇਹਦਾ ਮਤਲਬ ਇਹ ਨਹੀਂਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ ਉਹਨੂੰ ਸਜ਼ਾ ਹੋਊਗੀ ਹੋ ਸਕਦਾ ਉਹਨੂੰ ਫਾਂਸੀ ਹੋ ਜਾਏ ਮਾਫ਼ ਸਪਿਰਚੁਅਲ ਹੋਊਗਾ ਉਹਦੇ ਪਾਪ ਮਾਫ਼ ਹੋ ਗਏ ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ ਹੋ ਸਕਦਾ ਉਹਦਾ ਨਰਕ ਜਾਏਗਾ ਹੋ ਲੇਕਿਨ ਈਸ਼ੂ ਮਸੀਹ ਨੇ ਕਿਹਾ ਮੈਂ ਦਰਵਾਜ਼ਾ ਹਾਂ ਸਵਰਗ ਦਾ ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ ਪਰਮੇਸ਼ਵਰ ਦੇ ਕਦਮਤ ਜਾਏ ਇਹਦੇ ਚ ਕੀ ਬੁਰਾ ਕਿ ਬਾਕੀ ਲੋਕਾਂ ਨੂੰ ਮਾਫੀ ਨਹੀਂ ਮਿਲਦੀ ਜਿਹੜੇ ਵਿਰੋਧ ਕਰ ਰਹੇ ਨੇ ਉਹ ਮੈਂ ਆਪਣੇ ਮੈਂ ਆਪਣੇ ਧਰਮ ਦਾ ਪ੍ਰਚਾਰਕ ਹਾਂ ਮੈਨੂੰ ਯਸ਼ੂ ਮਸੀਹ ਦੀ ਗੱਲ ਪੁੱਛੋ ਬਾਈਬਲ 'ਚ ਲਿਖਿਆ ਯੂਸ਼ੂ ਮਸੀਹ ਨੇ ਆਖਿਆ ਮੈਂ ਸੁਰਗ ਦਾ ਦਰਵਾਜਾ ਜਿਹੜੇ ਵਿਰੋਧ ਕਰਦੇ ਨੇ ਕ੍ਰਿਸਤਨਾ ਉਹਨਾਂ ਦੇ ਬੈਨ ਲਗਾ ਦੇ ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਕ੍ਰਿਸਚਨ ਲੋਕਾਂ ਨੂੰ ਜਦੋਂ ਕਤਲ ਕੀਤਾ ਗਿਆ ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਉਹਨਾਂ ਨੂੰ ਕਿ ਇਹ ਸਤੇ ਸਟ੍ਰੀਕ ਇਹ ਨਾ ਹੋ ਰਿਹਾ ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ ਲਿਆ ਅਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ 25 ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ 2 ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ ਤੇ ਜਿਹੜੇ ਬੰਦੇ ਨੇ 25 ਲੱਖ ਲਿਆ ਉਹ 2 ਲੱਖ ਫਿਰ ਤੁਸੀਂ 30 ਲੱਖ ਦੋ

ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ ਕੀ ਏਜੰਸੀਆਂ ਕਿੱਥੇ ਨੇ ਲੋਕ ਕਿੱਥੇ ਨੇ ਇਹ ਬੇਬੁਨਿਆਦ ਇਹ ਕੀ ਦੇਖੋ ਜੇ ਅਸੀਂ ਮੰਨ ਲਓ ਅਸੀਂ ਕਹਿੰਨੇ ਕਿ 1 ਕਰੋੜ ਬੰਦੇ ਨੇ ਧਰਮ ਬਦਲ ਲਿਆ ਔਰ ਕਿਸੇ ਨੂੰ ਪਤਾ ਤੱਕ ਨਹੀਂ ਚੱਲਿਆ ਫਿਰ ਸਾਨੂੰ ਵੈਸੇ ਹੀ ਸ਼ਾਬਾਸ਼ੀ ਦੇ ਦਿਓ ਕਿ 1 ਕਰੋੜ ਬੰਦੇ ਨੇ ਧਰਮ ਬਦਲਤਾ ਕਰੋੜਾ ਰੁਪਈਆ ਲਾਤਾ ਇੱਕ ਪਾਸੇ ਤੁਸੀਂ ਕਹਿੰਨੇ ਜੀ 30 ਲੱਖ ਰੁਪਏ ਲਿਆ ਜੀ 30 ਲੱਖ ਦਾ ਫਰੋਡ ਕਰ ਲਿਆ ਇੱਕ ਪਾਸੇ ਤੀ ਕੰਨੇ ਕਿ 25 ਲੱਖ ਦਿੱਤਾ ਇੱਕ ਬੰਦੇ ਨੂੰ ਫਿਰ 30 ਲੱਖ ਕੀ ਕਰੂਗਾ 25 ਲੱਖ ਤੇ ਇੱਕ ਬੰਦੇ ਨੂੰ ਪਰਿਵਰਤਿਤ ਕਰਨ ਚ ਲੱਗ ਰਿਹਾ ਇਸ ਕਰਕੇ ਇਹ ਕਈ ਵਾਰੀ ਨਾ ਇਹਨਾਂ ਦਾ ਜੇ ਕੋਈ ਸਮਝਦਾਰ ਬੰਦਾ ਇਸ ਇਹਨਾਂ ਸਟੇਟਮੈਂਟਸ ਨੂੰ ਸੁਣੇ ਤਾਂ ਉਹਨੂੰ ਕਈ ਵਾਰੀ ਮੇਰਾ ਵੀ ਬਿਆਨ ਦੀ ਲੋੜ ਨਹੀਂ ਉਹ ਉਹਨਾਂ ਦੀਆਂ ਸਟੇਟਮੈਂਟਸ ਤੋਂ ਜੱਜ ਕਰ ਸਕਦਾ ਕਿ ਯਾਰ 30 ਲੱਖ ਲਈ ਇਹਨਾਂ ਰੋਲਾ ਪਾਤਾ ਹੈ ਤੇ ਉਹਦਾ ਕਹੇ 25 ਇੱਕ ਬੰਦੇ ਨੇ ਫਿਰ ਇੱਥੇ ਤਾਂ ਹੋਣਾ ਚਾਹੀਦਾ ਕਿ ਪਿਆਰ ਹਜ਼ਾਰ ਕਰੋੜ ਦੀਆਂ ਗੱਲਾਂ ਹੋਣੇ ਚਾਹੀਦੀਆਂ ਕਿ ਫਿਰ ਇੰਨਾ ਬੰਦਾ ਤੁਸੀਂ ਪਰਿਵਰਤਿਤ ਕਰ ਸਕਦੇ ਆ ਉਹ ਯਾਨੀ ਛਿਲੜਾ ਨਹੀਂ ਯਾਰ 30 ਲੱਖ ਮੁਫਲੀ ਨਹੀਂ ਆਣੀ ਚਾਹੁੰਦੀ ਫੋਰਨ ਫੰਡਿੰਗ ਬਹੁਤ ਆਉਂਦੀ ਹੈ ਜਿਵੇਂ ਆਪਨੇ ਕਹਾਤਾ ਕਹਿੰਦੇ ਫੋਰਨ ਫੰਡਿੰਗ 50 ਲੱਖ ਰੁਪਏ ਮੈਨੂੰ ਦਿਓ ਮੈਂ ਦਰਮਿਆਨ ਬਿਨਾਂ ਕਰਦਾ ਹੋ ਬਾਤ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਜਦੋਂ ਚਰਚ ਕੋਲ ਐਫਸੀਆਰਏ ਹੁੰਦਾ ਫੋਰਨ ਫੰਡਿੰਗ ਆਂਦੀ ਹੈ ਜਦੋਂ ਐਫਸੀਆਰਏ ਨਹੀਂ ਹੁੰਦਾ ਫੋਰਨ ਫੰਡਿੰਗ ਨਹੀਂ ਆਂਦੀ ਮੇਰੇ ਕੋਲ ਐਫਸੀਆਰਏ ਨਹੀਂ ਹੈ ਹੁਣ ਕੋਈ ਫੋਰਨ ਫੰਡਿੰਗ ਨਹੀਂ ਇੱਥੇ ਆਹ ਹੁਣ ਲੱਖਾਂ ਲੋਕ ਆ ਅੱਪਾ 10-10 ਰੁਪਏ ਵੀ ਪਾਵਾਂਗੇ ਨਾ ਤੇ ਇੱਥੇ ਇਕੱਠੇ ਹੋ ਜਾਣੇ ਪੈਸੇ ਜੋ ਮਰਜ਼ੀ ਕਰੀ। ਮੇਰੀ ਉਹ ਕਹਿੰਦੇ ਵਿਰੋਧੀ ਫਿਰ ਉਹਦੇ ਕਹਿੰਦੇ ਕਿਸ ਚੀਜ਼ ਦੀ ਕੁਆਲਿਫੀਕੇਸ਼ਨ ਮੈਂ ਕੰਪਿਊਟਰ ਇੰਜੀਨੀਅਰ ਆ। ਨਹੀਂ ਨਹੀਂ ਉਹ ਕਹਿੰਦੇ ਕਿ ਬਿਬਲੀਕਲ ਇੰਜੀਨੀਅਰ ਮੈਂ ਬਿਬਲੀਕਲ ਪੜਾਈ ਜੋ ਲੋਕ ਉਹ ਕਹਿੰਦੇ ਜੋ ਲੋਕ ਪਾਸਟਰ ਬਣਦੇ ਨੇ ਮੈਂ ਪਾਸਟਰ ਦੇ ਵਿੱਚ ਡਾਕਟਰੇਟ ਡਿਗਰੀ ਹੈ ਮੇਰੇ ਕੋਲ ਪਰ ਉਹ ਕਹਿੰਦੇ ਜੋ ਅੱਜ ਵੀ ਸ਼ੋਭਾ ਦੇਸ਼ ਦੇ ਕਿਹੜੇ-ਕਿਹੜੇ ਦੇਸ਼ਾਂ ਤੋਂ ਲੋਕ ਜਿਹੜੇ ਇੱਥੇ ਆਜ 90 ਦੇਸ਼ ਇਹਨੂੰ ਦੇਖ ਰਹੇ ਨੇ ਯੂਰਪ ਦਾ ਹਰ ਦੇਸ਼ ਆਲਮੋਸਟ ਇੱਥੇ ਆ USA ਜਿੱਥੇ ਆਪਾਂ ਪੰਜਾਬੀ ਆ ਸਾਰੇ ਇੱਥੇ ਆ ਸਾਰੇ ਦੇਸ਼ ਸਾਰੇ ਸਾਰੇ ਤੁਸੀਂ ਸਾਰਿਆਂ ਨੂੰ ਸਦਾ ਤੁਹਾਨੂੰ ਤੁਹਾਡੇ ਪਰਿਵਾਰਾਂ ਨੂੰ ਖੁਦਾਵੰਦ ਦੇ ਨਾਮ 'ਚ ਸਾਰਿਆਂ ਨੂੰ ਜੈਮ ਸੀ ਦੀ ਹੈਪੀਐਸ ਕ੍ਰਿਸਮਸ ਸਾਰੇ ਆਓ ਤੁਸੀਂ ਪੱਤਰਕਾਰ ਆਓ ਤੇ ਦੇਖੋ ਵਾਕਈ ਧਰਮ ਬਦਲ ਰਿਹਾ ਕਿ ਸਿੱਧਾ ਤੁਸੀਂ ਚਰਚ ਦਾ ਹਿੱਸਾ ਬਣ ਜਾਓ ਦੇਖੋ ਆ ਕੇ ਚਰਚ ਵਿੱਚ ਸੀਕ੍ਰੀਟਲੀ ਬੈਠੋ ਖਾਓ ਪੀਓ ਉੱਠੋ ਫਿਰ ਦੇਖੋ ਪਰਮੇਸ਼ਰ ਕਿਦਾਂ ਕੰਮ ਕਰ ਰਿਹਾ ਲੋਕਾਂ ਦੇ ਲਈ ਅੱਛਾ ਇਧਰ ਇਧਰ ਦੀ ਪਾਪਾ ਜੀ ਪਾਪਾ ਜੀ ਇਧਰ ਉਹ ਗਾਇਸ ਪੁੱਛੋ ਜੋ ਹਣਾ